ਇੱਕ ਸਰ ਫੋਟੋ ਕਰਾ ਲਓ, ਫੋਟੋ ਕਰਾ ਲਿਓ, ਲਾਓ ਆ ਜਾਓ ਗਰੁੱਪ।
ਕਲਸੀ ਸਾਹਿਬ, ਇੱਕ ਮਿੰਟ, ਗਰੁੱਪ ਬਣਾ ਲਓ ਜੀ।
ਬਹੁਤ ਵਧੀਆ ਜੀ।
ਕੀ ਕਹਿਣਾ ਚਾਹੋਗੇ ਸਰ, ਕਾਗਜ਼ ਭਰ ਕੇ ਆਏ ਹੋ, ਕੀ ਕਹਿਣਾ ਚਾਹੋਗੇ?
ਭਰ ਕੇ ਆਏ ਆ, ਬਸ ਹੁਣ ਸਪੀਡ ਨਾਲ ਅੱਗੇ ਨਾਲੋਂ ਹੋਰ ਡਬਲ ਕੰਮ ਕਰਾਂਗੇ ਜੀ। ਔਰ ਖੁਸ਼ੀ ਹੈ ਇਸ ਗੱਲ ਦੀ ਵੀ ਜਿਹੜੀ ਪਾਰਟੀ ਨੇ ਜ਼ਿੰਮੇਵਾਰੀ ਬਖਸ਼ੀ ਹੈ, ਉਹ ਤਨਦੇਹੀ ਨਾਲ ਨਿਭਾਵਾਂਗੇ ਜੀ ਆਪਾਂ।
ਸ਼ੈਰੀ ਸਾਹਿਬ, ਅਗਲੇ ਦਿਨਾਂ ਦੇ ਵਿੱਚ ਆਪ ਸੁਪਰੀਮੋ ਕੇਜਰੀਵਾਲ ਜੀ ਵੀ ਆਉਣਗੇ ਤੁਹਾਡੀ ਚੋਣ ਮੁਹਿੰਮ 'ਚ?
ਬਿਲਕੁਲ ਜੀ, ਬਿਲਕੁਲ, ਉਹ ਵੀ ਆ ਰਹੇ ਨੇ ਔਰ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ, ਉਹ ਵੀ ਆਉਣਗੇ ਜੀ। ਔਰ ਇਹ ਜਿਹੜੀ ਇਲੈਕਸ਼ਨ ਹੈ, ਮੈਂ ਇੰਨੀ ਗੱਲ ਕਹਿਣਾ ਚਾਹੁੰਦਾ ਵੀ ਇਹਦਾ ਜਿਹੜਾ ਰੁਝਾਨ ਹੈ, ਜਿਹੜਾ ਰਿਜ਼ਲਟ ਹੈ, ਇੱਕ ਬਹੁਤ ਵਧੀਆ ਤੁਹਾਡੇ ਸਾਹਮਣੇ ਨਜ਼ਰ ਆਊਗਾ ਜੀ।
ਸ਼ੈਰੀ ਜੀ, ਮੁੱਦੇ ਕੀ ਹੈ ਇਸ ਵੇਲੇ? ਤੁਸੀਂ ਪੂਰੇ ਹਲਕੇ ਦੇ ਵਿੱਚ ਘੁੰਮੇ ਹੋ।
ਦੇਖੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਤੁਸੀਂ ਵੇਖਿਆ ਹੋਊਗਾ, ਮੈਂ ਪਿੰਡ-ਪਿੰਡ ਜਾ ਰਿਹਾ ਔਰ ਮੇਰੀ ਕੋਸ਼ਿਸ਼ ਇਹ ਹੈ ਵੀ ਮੈਂ ਹਰ ਪਿੰਡਾਂ ਦੇ ਲੋਕਾਂ ਨੂੰ ਟੱਚ ਕਰ ਰਿਹਾ ਔਰ ਗਰਾਊਂਡ ਲੈਵਲ ਤੋਂ ਇੱਕ ਮੁੱਦੇ ਨਿਕਲ ਕੇ ਆਉਂਦੇ, ਰੁਝਾਨ ਨਿਕਲ ਕੇ ਆਉਂਦੇ। ਜੇ ਮੈਂ ਦੀਨਾਨਗਰ ਗਿਆ, ਉੱਥੇ ਜਦੋਂ ਪਾਣੀ ਵੱਧ ਜਾਂਦਾ ਹੈ, ਦਰਿਆਵਾਂ ਦੇ ਜਿਹੜੇ ਬੰਨ੍ਹ ਲੱਗੇ ਹੁੰਦੇ ਆ, ਧੁੱਸੀਆਂ ਜਿਹੜੀਆਂ ਟੁੱਟ ਜਾਂਦੀਆਂ ਨੇ ਤੇ ਲੋਕਾਂ ਦੀਆਂ ਜ਼ਮੀਨਾਂ ਬਰਬਾਦ ਹੋ ਜਾਂਦੀਆਂ। ਜੇ ਮੈਂ ਪਠਾਨਕੋਟ ਗਿਆ ਤੇ ਉੱਥੇ ਸਭ ਤੋਂ ਵੱਡਾ ਜਿਹੜਾ ਮੁੱਦਾ ਕਹਿ ਸਕਦੇ ਹਾਂ ਵੀ ਜਿਹੜਾ ਫਾਟਕਾਂ ਦਾ, ਕਿਉਂਕਿ 24 ਘੰਟਿਆਂ ਦੇ ਵਿੱਚ ਉੱਥੇ 4 ਘੰਟੇ, 5 ਘੰਟੇ ਤੇ ਪਠਾਨਕੋਟ ਜਿਹੜਾ ਬਲੌਕ ਹੀ ਰਹਿੰਦਾ। ਸੁਜਾਨਪੁਰ ਦੇ ਵੀ ਇਹੋ ਹਾਲਾਤ ਨੇ। ਉਸ ਤੋਂ ਬਾਅਦ ਗੱਲ ਕਰੀਏ ਬਟਾਲੇ ਦੀ, ਬਟਾਲੇ ਦੀ ਇੰਡਸਟਰੀ ਜਿਹੜੀ ਬਿਲਕੁਲ ਖਤਮ ਹੋ ਚੁੱਕੀ ਹੈ, ਨਾ ਤੇ ਕੋਈ ਵੱਡੀ ਸਾਡੇ ਕੋਈ ਇੰਡਸਟਰੀ ਆਈ। ਇੱਥੋਂ ਤੱਕ ਕਿ ਵੀ ਕਾਦੀਆਂ ਹਲਕੇ ਦੇ ਵਿੱਚ ਵੀ ਸਾਡੇ ਉੱਨ ਮਿਲ ਚੱਲਿਆ ਕਰਦੀ ਸੀ, ਹਜ਼ਾਰਾਂ ਦੀ ਤਾਦਾਦ 'ਚ ਉੱਥੇ ਮੈਂ ਕਹਿ ਸਕਦਾ ਵੀ ਲੋਕ ਕੰਮ ਕਰਦੇ ਸੀ, ਰੁਜ਼ਗਾਰ ਵਧਿਆ ਸੀ, ਪਰ ਉਹ ਵੀ ਬੰਦ ਕਰ ਦਿੱਤੀ। ਇਹਦੇ ਨਾਲ ਨਾਲ ਵੱਡਾ ਹਸਪੀਟਲ, ਉਹ ਜਿਹੜਾ ਉਹ ਸਾਨੂੰ ਲੋਕ ਸਭਾ ਗੁਰਦਾਸਪੁਰ ਵਾਲਿਆਂ ਨੂੰ ਬਹੁਤ ਜ਼ਰੂਰਤ ਹੈ, ਕਿਉਂਕਿ ਸਾਨੂੰ ਅਕਸਰ ਜਦੋਂ ਵੀ ਕੋਈ ਪੇਸ਼ੈਂਟ ਜ਼ਿਆਦਾ ਸੀਰੀਅਸ ਹੁੰਦਾ, ਸਾਨੂੰ ਚੰਡੀਗੜ੍ਹ ਜਾਂ ਦਿੱਲੀ ਜਾਣਾ ਪੈਂਦਾ। ਫਿਰ ਨਾਲ ਦੇ ਨਾਲ ਖੇਡ ਸਟੇਡੀਅਮ, ਇਹ ਬੜੇ ਜ਼ਰੂਰੀ ਨੇ ਜੀ ਸਾਡੇ ਪੰਜਾਬ ਦੀ ਨੌਜਵਾਨੀ ਬਚਾਉਣ ਵਾਸਤੇ। ਤੇ ਵੱਡੀ ਗੱਲ ਇੱਕ ਜਿਹੜਾ ਮੇਨ ਮੁੱਦਾ ਨਾਲ ਬਾਰਡਰ ਤੋਂ ਓਨੇ ਪੰਛੀ ਨਹੀਂ ਆਉਂਦੇ ਜਿੰਨੇ ਡਰੋਨ ਹੁੰਦੇ ਨੇ, ਉਹਦੀ ਹਿਫਾਜ਼ਤ ਕਰਨ ਲਈ, ਉਹਦਾ ਪਹਿਲ ਕਦਮੀ ਵਾਸਤੇ ਉਪਰਾਲਾ ਚੁੱਕਣ ਵਾਸਤੇ ਜਿਹੜਾ।
ਸ਼ੈਰੀ ਜੀ, ਜੇ ਆਪਾਂ ਵਿਰੋਧੀਆਂ ਨੂੰ ਕਿਵੇਂ ਦੇਖਦੇ ਹੋ ਆਪਣੇ? ਇਸ ਵੇਲੇ ਮੈਦਾਨ 'ਚ ਤਿੰਨ ਵਿਰੋਧੀ ਨੇ, ਅੱਗੇ ਤੇ ਤਿੰਨ ਤਿਰਕੋਣਾ ਮੁਕਾਬਲਾ ਸੀ, ਅੱਜ ਚਾਰ ਕੋਣਾ ਮੁਕਾਬਲਾ।
ਦੇਖੋ ਜੀ, ਵਿਰੋਧੀ ਆਪਣਾ ਕੰਮ ਕਰ ਰਹੇ ਨੇ, ਅਸੀਂ ਆਪਣਾ ਕੰਮ ਕਰ ਰਹੇ ਹਾਂ। ਫਤਵਾ ਲੋਕਾਂ ਨੇ ਦੇਣਾ। ਇਹ ਵੋਟ ਦਾ ਮਤਲਬ ਹੈ ਮਤਦਾਨ, ਇਹ ਮਤ ਦਾ ਦਾਨ ਹੈ। ਇਹ ਲੋਕਾਂ ਤੇ ਡਿਪੈਂਡ ਹੈ ਸਾਡੀ ਸੋਚ ਕੀ ਹੈ। ਮੈਂ ਪਿੰਡਾਂ 'ਚ ਜਾ ਰਿਹਾ, ਕਿਹੜੀ ਸਰਕਾਰ ਨੇ ਤੁਹਾਡੇ ਨਾਲ ਸਾਥ ਦਿੱਤਾ, ਕਿਹੜੀ ਸਰਕਾਰ ਨੇ ਤੁਹਾਡੇ ਹੱਕਾਂ ਦੀ ਗੱਲ ਕੀਤੀ ਤੇ ਕਿਹੜੀ ਸਰਕਾਰਾਂ ਨੇ ਤੁਹਾਡੀਆਂ ਜੇਬਾਂ 'ਚੋਂ ਪੈਸੇ ਕਢਾਉਣ ਦੀ ਗੱਲ ਕੀਤੀ। ਇਹ ਮਤਦਾਨ ਹੁੰਦਾ ਹੈ। ਇਹਦੇ ਵਿੱਚ ਅੱਜ ਮੈਂ ਪਿੰਡਾਂ 'ਚ ਜਾਂਦਾ, ਮੁਹੱਲਿਆਂ 'ਚ ਜਾਂਦਾ, ਲੋਕਾਂ ਦੇ 85% ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ। ਕਿਸੇ ਦਾ 2000 ਬਚ ਰਿਹਾ, ਕਿਸੇ ਦਾ 3000 ਬਚ ਰਿਹਾ। ਕਈ ਵਾਰੀ ਤੇ ਮੈਂ ਪ੍ਰਚਾਰ ਕਰਦਾ ਹੁੰਦਾ, ਮੈਨੂੰ ਕਾਂਗਰਸੀ, ਅਕਾਲੀ ਆ ਹੁਣ ਵੀ ਗੁਰਦਾਸਪੁਰ ਹੁੰਦੇ ਆ ਮੈਨੂੰ ਮਿਲੇ ਨੇ, ਕਹਿੰਦੇ ਹੈ ਤੇ ਅਸੀਂ ਬੀਜੇਪੀ ਵਾਲੇ ਪਰ ਝਾੜੂ ਫੇਰਤਾ ਐਤਕੀਂ। ਮੈਂ ਉਹਨਾਂ ਨੂੰ ਪੁੱਛਿਆ ਕਾਰਨ, ਕਹਿੰਦੇ ਸਾਡੀਆਂ ਜੁੱਤੀਆਂ ਕੱਸ ਗਈਆਂ, ਸਾਨੂੰ ਮਿਲਿਆ ਕੀ, ਸਾਨੂੰ ਪੁੱਛਿਆ ਨਹੀਂ। ਪਰ ਕਹਿੰਦੇ ਵੀ ਯਾਰ ਆਪਾਂ ਤੇ ਭਗਵੰਤ ਮਾਨ ਨੂੰ ਵੋਟਾਂ ਵੀ ਨਹੀਂ ਸੀ ਪਾਈਆਂ, ਆਮ ਆਦਮੀ ਪਾਰਟੀ ਨੂੰ ਵੋਟਾਂ ਵੀ ਨਹੀਂ ਸੀ ਪਾਈਆਂ, ਪਰ ਸਾਡਾ ਇਹਨਾਂ ਨੇ ਜਿਹੜਾ ਵਾ ਘਰਾਂ ਦਾ ਬਿੱਲ ਜ਼ੀਰੋ ਆ ਰਿਹਾ, ਅਸੀਂ ਸਦਾ ਰਿਣੀ ਹਾਂ।
ਅਰਵਿੰਦ ਕੇਜਰੀਵਾਲ ਵੱਲੋਂ 10 ਗਰੰਟੀਆਂ ਦਿੱਤੀਆਂ ਗਈਆਂ ਨਵੀਆਂ 10 ਪ੍ਰੋਗਰਾਮ ਕਿਵੇਂ ਦੇਖਦੇ ਹੋ?
ਹਾਂਜੀ। ਦੇਖੋ ਜੀ, ਜੋ ਅਸੀਂ ਗਰੰਟੀ ਦਿੰਦੇ ਹਾਂ ਉਹ ਹਰ ਹਾਲਤ 'ਚ ਸਾਰੀਆਂ ਪੂਰੀਆਂ ਕਰਦੇ ਹਾਂ ਆਪਣੀ ਟੈਨਿਓਰ ਦੇ ਵਿੱਚ।
ਸਰ, ਗੁਰਦਾਸਪੁਰ ਸ਼ਹੀਦਾਂ ਦੀ ਧਰਤੀ ਆ, ਪਰ ਅਗਨੀਵੀਰ ਨੇ ਕਿਤੇ ਨਾ ਕਿਤੇ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਉਹਦਾ ਜਵਾਬ ਜਿਹੜਾ ਬੀਜੇਪੀ ਨੂੰ ਉਹ ਸਾਡੇ ਲੋਕ ਦੇਣਗੇ। ਅੱਜ ਨੌਜਵਾਨ ਸੀ ਸਾਡੇ, ਉਹਨਾਂ ਦਾ ਵੀ ਮਨ ਜਿਹੜਾ, ਕਿਉਂਕਿ ਆ ਜਾ ਕੇ ਦੌੜ ਲਾਉਂਦੇ ਸੀ, ਇਹ ਕਹਿੰਦੇ ਸੀ ਵੀ ਫੌਜ 'ਚ ਭਰਤੀ ਹੋਣਾ, ਕਿਤੇ ਨਾ ਕਿਤੇ ਉਹ ਵੀ ਜਨੂੰਨ ਠੰਡਾ ਹੋ ਗਿਆ, ਪਰ ਇਸ ਤਰ੍ਹਾਂ ਨਹੀਂ ਚਾਹੀਦਾ ਇਹਨਾਂ ਨੂੰ। ਸੋ ਵੇਖੋ, ਸਵਾਲ ਜਿਹੜਾ ਤੁਸੀਂ ਕੀਤਾ, ਇਹਦਾ ਜਵਾਬ ਜਿਹੜੇ ਨੇ ਬੀਜੇਪੀ ਵਾਲਿਆਂ ਨੂੰ ਸਾਡਾ ਨੌਜਵਾਨ ਦਊ।
ਸ਼ੈਰੀ ਜੀ, ਲਗਾਤਾਰ ਤੁਹਾਡੇ ਸਮਰਥਕ ਅੱਤ ਦੀ ਗਰਮੀ 'ਚ ਸੜਕਾਂ ਦੇ ਉੱਤੇ ਸਾਰਾ ਸਾਰਾ ਦਿਨ ਗੁਜ਼ਾਰ ਰਹੇ ਆ, ਆਪਣੇ ਵਰਕਰਾਂ ਨੂੰ ਕੀ ਕਹਿਣਾ ਚਾਹੋਗੇ?
ਮੇਰਾ ਵਰਕਰ ਮੇਰਾ ਪਰਿਵਾਰ ਹੈ, ਮੇਰੀ ਜਾਨ ਹੈ ਔਰ ਮੈਨੂੰ ਮਾਣ ਹੈ ਕਿਉਂਕਿ ਅੱਗੇ ਵੀ ਜੇ ਮੈਂ ਇੱਥੋਂ ਤੱਕ ਬਣਿਆ ਤੇ ਇਹਨਾਂ ਦੀ ਦੇਣ ਆ ਔਰ ਮੈਂ ਰਿਣੀ ਹੈ ਇਹਨਾਂ ਦਾ। ਔਰ ਮੇਰੀ ਕੋਸ਼ਿਸ਼ ਹੈ ਵੀ ਸੱਚਿਆ ਪਾਤਸ਼ਾਹ ਮੈਨੂੰ ਮੇਰੇ ਵਰਕਰਾਂ ਦੀ ਇੰਨਾ ਕੁ ਬਲ ਬਖਸ਼ੀਂ ਵੀ ਮੈਂ ਆਪਣੇ ਵਰਕਰਾਂ ਦੇ ਮਗਰ ਚਟਾਨ ਬਣ ਕੇ ਖੜ ਸਕਾਂ।
ਬਟਾਲੇ 'ਚ ਇੱਕ ਮੰਗ ਰਹੀ ਹੈ ਕਿ ਉਹਦੀ
ਦੇਖਿਓ ਜੀ, ਦੇਖਿਓ।
ਭਾਜੀ, ਭਾਜੀ। ਬਹਿਲ ਸਾਹਿਬ, ਦੇਖਿਓ ਇੱਧਰ।
ਚਲੋ ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ।
ਪਹਿਲੋਂ ਤਾਂ ਤੁਹਾਡਾ ਪ੍ਰੈਸ ਵਾਲਿਆਂ ਦਾ ਵੀ ਸ਼ੁਕਰੀਆ, ਧੰਨਵਾਦ। ਤੇ ਜਿਸ ਤਰ੍ਹਾਂ ਅੱਜ ਗੁਰਦਾਸਪੁਰ ਦੇ ਲੋਕਾਂ ਨੇ, ਗੁਰਦਾਸਪੁਰ ਦੇ ਕੋਨੇ-ਕੋਨੇ ਤੋਂ ਲੋਕ ਆਪਣੇ ਸਾਧਨਾਂ ਦੇ ਰਾਹੀਂ ਜਿੰਨੇ ਚਾਅ ਤੇ ਉਲਾਸ ਨਾਲ ਆਏ ਆ ਔਰ ਆਪਣੇ ਪਿਆਰੇ ਉਮੀਦਵਾਰ ਸ਼ੈਰੀ ਕਲਸੀ ਨੂੰ ਜਿਸ ਤਰ੍ਹਾਂ ਉਹਨਾਂ ਨੇ ਨਿੱਘ ਤੇ ਪਿਆਰ ਦਿੱਤਾ, ਆਪਣੀਆਂ ਅਸੀਸਾਂ ਦੇਣ ਲਈ ਆਏ ਆ, ਮੈਂ ਉਹਨਾਂ ਸਾਰੇ ਲੋਕਾਂ ਦਾ ਧੰਨਵਾਦ ਕਰਦਾ, ਖਾਸ ਕਰਕੇ ਨੌਜਵਾਨ। ਜਿਸ ਤਰ੍ਹਾਂ ਅੱਜ ਨੌਜਵਾਨਾਂ ਦਾ ਜਮਾਵੜਾ ਸੀਗਾ, ਜਿਸ ਤਰ੍ਹਾਂ ਚਾਅ ਤੇ ਉਤਸ਼ਾਹ ਦੇ ਨਾਲ, ਹੁਲਾਰ ਨਾਲ ਉਹ ਆਮ ਆਦਮੀ ਪਾਰਟੀ ਦੇ ਲਈ ਕੰਮ ਕਰਨ ਦਾ ਜਜ਼ਬਾ ਦਾ ਪ੍ਰਗਟਾਵਾ ਕਰ ਰਹੇ ਆ। ਸੋ ਮੈਂ ਕਹਿ ਸਕਦਾ ਕਿ ਅੱਜ ਸਾਡੇ ਲਈ ਬਹੁਤ ਖੁਸ਼ੀ ਦਾ ਦਿਨ ਵੀ ਹੈ। ਬਹੁਤ ਵੱਡੀ ਮਾਤਰਾ 'ਚ ਲੋਕ ਆਏ ਆ। ਗੁਰਦਾਸਪੁਰ ਪਾਰਲੀਮੈਂਟਰੀ ਹਲਕੇ ਦਾ ਚਾਹੇ ਕੰਢੀ ਦਾ ਇਲਾਕਾ ਹੋਵੇ, ਚਾਹੇ ਸਾਡਾ ਕਾਹਨੂੰਵਾਨ ਬੇਟ ਦਾ ਇਲਾਕਾ ਹੋਵੇ, ਚਾਹੇ ਸ਼ਹਿਰਾਂ ਦਾ ਇਲਾਕਾ ਹੋਵੇ, ਚਾਹੇ ਬਾਰਡਰ ਦਾ ਇਲਾਕਾ ਆ, ਤਮਾਮ ਪਾਸਿਆਂ ਤੋਂ ਲੋਕ ਜਿੰਨੇ ਚਾਅ ਤੇ ਉਤਸ਼ਾਹ ਨਾਲ ਆਏ ਆ, ਇੱਥੋਂ ਇਹ ਜਾਪਦਾ ਕਿ ਪੰਜਾਬ ਦੇ ਲੋਕ ਇੱਕ ਵਾਰ ਫੇਰ ਆਮ ਆਦਮੀ ਪਾਰਟੀ ਦੇ ਪੱਖ ਦੇ ਵਿੱਚ ਆਪਣਾ ਫਤਵਾ ਦੇਣ ਦੀਆਂ ਤਿਆਰੀਆਂ ਕਰ ਰਹੇ ਆ। ਉਹਦਾ ਬੇਸਿਕ ਕਾਰਨ ਇਹ ਹੈ ਕਿ 2 ਸਾਲਾਂ ਦੇ ਸਮੇਂ ਦੇ ਦੌਰਾਨ ਵੈਸੇ ਇਤਿਹਾਸ ਦੇ ਅੰਦਰ 2 ਸਾਲ ਬਹੁਤਾ ਸਮਾਂ ਨਹੀਂ ਹੁੰਦਾ, ਪਰ 2 ਸਾਲ ਦੇ ਸਮੇਂ 'ਚ ਜਿਹੜੇ ਕੰਮ ਸਰਕਾਰਾਂ ਚੋਣਾਂ ਵੇਲੇ ਕਰਦੀਆਂ ਨੇ, ਉਹ ਆਮ ਆਦਮੀ ਪਾਰਟੀ ਨੇ ਸ਼ੁਰੂਆਤ ਉਹਦੀ ਸਰਕਾਰ ਬਣਨ ਤੋਂ ਬਾਅਦ ਕੀਤੀ ਹੈ। ਸੋ ਔਨ ਰਿਕਾਰਡ ਨੇ ਅੱਜ ਪੰਜਾਬ ਦੇ ਅੰਦਰ ਘਰ ਘਰ ਚਰਚਾ ਆ 48,000 ਸਰਕਾਰੀ ਨੌਕਰੀਆਂ ਦੀ, ਅੱਜ ਘਰ ਘਰ ਚਰਚਾ ਆ 12,700 ਕੱਚੇ ਅਧਿਆਪਕਾਂ ਨੂੰ ਪੱਕੇ ਕਰਨ ਦੀ, ਅੱਜ ਘਰ ਘਰ ਚਰਚਾ ਆ ਆਮ ਆਦਮੀ ਕਲੀਨਿਕ 'ਚੋਂ ਮਿਲਦੀਆਂ ਦਵਾਈਆਂ ਤੇ ਜਿਹੜੇ ਟੈਸਟ ਨੇ, ਅੱਜ ਚਰਚਾ ਆ ਪੰਜਾਬ ਦੇ ਘਰ ਘਰ ਬਿਜਲੀ ਦੇ ਬਿੱਲਾਂ ਦਾ ਜਿਹੜਾ ਵੱਡਾ ਫਾਇਦਾ ਪਹਿਲੀ ਵਾਰ ਬਿਨਾਂ ਕਿਸੇ ਪੱਖਪਾਤ ਤੋਂ ਸਭ ਲੋਕਾਂ ਨੂੰ ਜਿਹੜੇ ਵੋਟਾਂ ਪਾਉਂਦੇ ਨੇ ਪੰਜਾਬੀਆਂ ਨੂੰ, ਅੱਜ 600 ਯੂਨਿਟ ਦੀ ਘਰ ਘਰ ਚਰਚਾ। ਸੋ ਇਹ 2 ਸਾਲਾਂ ਦੇ ਪੀਰੀਅਡ ਦੇ ਦੌਰਾਨ ਵੱਡੇ ਕੰਮ ਪੰਜਾਬ ਦੀ ਸਰਕਾਰ ਨੇ ਕੀਤੇ ਆ ਤੇ ਵਿਸ਼ੇਸ਼ ਤੌਰ ਤੇ ਟੋਲ ਪਲਾਜ਼ੇ ਜਿਹੜੇ 5, 4, 6 ਸਾਲ ਪਹਿਲੋਂ ਬੰਦ ਹੋਣੇ ਚਾਹੀਦੇ ਸੀ, ਮਤਲਬ ਰਿਕਾਰਡ ਮੁਤਾਬਕ, ਪਰ ਉਹ ਪਿਛਲੀਆਂ ਸਰਕਾਰਾਂ ਦੀ ਮਿਲੀ ਭੁਗਤ ਨਾਲ ਚੱਲਦੇ ਰਹੇ ਤੇ ਕਰੋੜਾਂ ਰੁਪਈਆ ਪੰਜਾਬੀਆਂ ਦਾ ਉਹਨਾਂ ਨੇ ਵੀ ਲੁੱਟਿਆ। ਮਾਨ ਸਾਹਿਬ ਨੇ ਉਹ ਟੋਲ ਪਲਾਜ਼ੇ ਬੰਦ ਕਰਾਏ। ਇੱਕ ਵਿਅਕਤੀ ਇੱਕ ਪੈਨਸ਼ਨ, ਜਿਹੜੇ ਵਿਧਾਇਕ ਸੱਤ ਵਾਰੀ ਐਮਐਲਏ ਬਣੇ ਤਾਂ ਸੱਤ ਸੱਤ ਪੈਨਸ਼ਨਾਂ ਲੈਂਦੇ ਸਨ, ਕਰੋੜਾਂ ਰੁਪਈਆ ਖਜ਼ਾਨਿਆਂ ਦੀ ਲੁੱਟ ਕੀਤੀ ਜਾਂਦੀ ਸੀਗੀ, ਉਹ ਬੰਦ ਕਰਕੇ ਮਾਨ ਸਾਹਿਬ ਨੇ ਇੱਕ ਐਮਐਲਏ ਇੱਕ ਪੈਨਸ਼ਨ ਦਾ ਫਾਰਮੂਲਾ ਪੰਜਾਬ 'ਚ ਲਾਗੂ ਕੀਤਾ। ਤੋ ਖਾਸ ਕਰਕੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਜਿੰਨੇ ਐਨਰਜੈਟਿਕ ਢੰਗ ਦੇ ਨਾਲ ਤੇ ਜਿੰਨਾ ਫਾਸਟ ਰੂਪ ਦੇ ਵਿੱਚ ਉਹ ਪੰਜਾਬ ਦੇ ਲਈ ਦਿਨ ਰਾਤ ਕੰਮ ਕਰ ਰਹੇ ਆ ਤੇ ਵਿਸ਼ੇਸ਼ ਤੌਰ ਤੇ ਉਹਨਾਂ ਦੀ ਇਮਾਨਦਾਰੀ ਦੇ ਉੱਤੇ ਪੰਜਾਬ ਦੇ ਲੋਕ ਮਾਣ ਕਰ ਰਹੇ ਆ। ਸੋ ਅੱਜ ਸਾਰੇ ਸਾਡੀ ਲੀਡਰਸ਼ਿਪ ਗੁਰਦਾਸਪੁਰ ਦੀ, ਸਾਡੇ ਹਲਕਾ ਇੰਚਾਰਜ ਤੁਸੀਂ ਦੇਖ ਰਹੇ ਹੋ ਮੇਰੇ ਨਾਲ ਸਾਰੇ ਖੜ੍ਹੇ ਆ, ਤਮਾਮ ਸਾਡੇ ਵਲੰਟੀਅਰ ਅੱਜ ਜਿੰਨੇ ਹੌਸਲੇ, ਜਜ਼ਬੇ ਤੇ ਮੈਂ ਸਮਝਦਾ ਦਲੇਰੀ ਦੇ ਨਾਲ ਅੱਜ ਖੁੱਲ੍ਹ ਕੇ ਆਏ ਆ। ਸੋ ਮੈਂ ਕਹਿ ਸਕਦਾ ਇੱਕ ਵਾਰ ਫਿਰ ਦੁਬਾਰਾ ਗੁਰਦਾਸਪੁਰ ਦਾ ਲਾਲ, ਗੁਰਦਾਸਪੁਰ ਦਾ ਜੰਮਿਆ ਜਾਇਆ ਅਮਨ ਸ਼ੇਰ ਕਲਸੀ ਹਿੰਦੁਸਤਾਨ ਦੀ ਵੱਡੀ ਪੰਚਾਇਤ ਦੇ ਵਿੱਚ ਗੁਰਦਾਸਪੁਰ ਦੇ ਲੋਕ ਭੇਜਣਗੇ ਤੇ ਆਸਾਂ ਤੇ ਉਮੀਦਾਂ ਦੇ ਨਾਲ ਅਸੀਂ ਆਉਣ ਵਾਲੇ ਜਿਹੜੇ 15-20 ਦਿਨ ਨੇ ਉਹ ਘਰ ਘਰ ਜਾ ਕੇ ਲੋਕਾਂ ਨੂੰ ਲਾਮਬੰਦ ਕਰਾਂਗੇ। ਤੇ ਉਹ ਤਾਨਾਸ਼ਾਹੀ ਦੀ ਸਰਕਾਰ ਜਿਹਨੇ ਸਾਰੇ ਇੰਸਟੀਚਿਊਟ ਜਿਹੜੇ ਆ, ਡੈਮੋਕ੍ਰੈਟਿਕ ਇੰਸਟੀਚਿਊਟ ਜਿਹੜੇ ਆ, ਉਹਨਾਂ ਨੂੰ ਲੀਹੋਂ ਲਾਹਿਆ ਆ ਤੇ ਵਿਸ਼ੇਸ਼ ਤੌਰ ਤੇ ਉਹ ਦੇਸ਼ ਦੇ ਅੰਦਰ ਵੰਡ ਦੀ ਰਾਜਨੀਤੀ ਕਰਦੇ ਆ, ਜ਼ਾਤ ਪਾਤ ਦੀ ਰਾਜਨੀਤੀ ਕਰਦੇ ਆ। ਅਸੀਂ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਲੋਕਾਂ ਦੇ ਮੁੱਦਿਆਂ ਦੀ ਗੱਲ ਕਰਦੀ ਆ। ਸੋ ਅੱਜ ਤਾਨਾਸ਼ਾਹੀ ਦਾ ਮੁਕਾਬਲਾ ਕਰਨ ਦੇ ਲਈ ਲੋਕ ਵੀ ਮਨ ਬਣਾ ਰਹੇ ਆ, ਨਾ ਕੇਵਲ ਪੰਜਾਬ 'ਚ ਬਲਕਿ ਦੇਸ਼ ਦੇ ਅੰਦਰੋਂ ਵੀ ਜਿਹੜੀਆਂ ਠੰਡੀਆਂ ਹਵਾਵਾਂ ਆ ਰਹੀਆਂ ਨੇ, ਉਹ ਤੋਂ ਜਾਪਦਾ ਵੀ ਇੱਕ ਵਾਰ ਦੇਸ਼ ਦੇ ਅੰਦਰ ਦੁਬਾਰਾ ਇੰਡੀਆ ਗਠਬੰਧਨ ਦੀ ਸਰਕਾਰ ਨੂੰ ਮੌਕਾ ਮਿਲੇਗਾ ਔਰ ਅਸੀਂ ਵੱਡੇ ਕੰਮ ਪੰਜਾਬ ਲਈ ਜਿਹੜੇ ਕਰਨੇ ਆ, ਸਾਡੇ ਐਮਪੀ ਜਿੱਤ ਕੇ ਜਾਣਗੇ। ਜਿਹੜਾ ਪੰਜਾਬ ਦਾ 8000 ਕਰੋੜ ਰੁਪਏ ਆਰਡੀਐਫ ਦਾ ਡੱਕਿਆ, ਜਿਹੜਾ ਰੂਰਲ ਹੈਲਥ ਮਿਸ਼ਨ ਦਾ ਪੈਸਾ ਡੱਕਿਆ ਆ, ਉਹ ਐਨ ਉੱਥੇ ਜਾ ਕੇ ਦਰਵਾਜ਼ੇ ਨਾਲ ਦਰਵਾਜ਼ਾ ਖੜਕਾਵਾਂਗੇ ਪਾਰਲੀਮੈਂਟ ਦੇ ਅੰਦਰ, ਸਾਡੇ ਜਿਹੜੇ 13 ਉਮੀਦਵਾਰ ਜਿੱਤ ਕੇ ਜਾਣਗੇ। ਸੋ ਪੰਜਾਬ ਦੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਜਿਹੜਾ ਗੁੱਡ ਗਵਰਨੈਂਸ ਦਾ ਗੁੱਡ ਗਵਰਨੈਂਸ ਇੱਕ ਸਪੇਸ ਸੀਗੀ ਲੋਕਾਂ ਦੇਸ਼ ਦੇ ਅੰਦਰ, ਉਹਨੂੰ ਭਰਿਆ ਉਹਨਾਂ ਨੇ ਬੜੀ ਦਲੇਰੀ ਦੇ ਨਾਲ, ਉਹ ਇਹਦੇ ਤੇ ਚਰਚਾ ਵੀ ਹੋਈ।
ਮੰਤਰੀ ਸਾਹਿਬ, ਅਗਲੇ ਦਿਨਾਂ 'ਚ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਆ ਰਹੇ ਆ ਪੰਜਾਬ 'ਚ ਪ੍ਰਚਾਰ ਕਰਨ?
ਲਾਜ਼ਮੀ ਲਾਜ਼ਮੀ, ਪੰਜਾਬ ਨੂੰ ਉਹ ਆਪਣੀਆਂ ਸ਼ੁਭ ਕਾਮਨਾਵਾਂ ਦੇਣ ਲਈ ਆਉਣਗੇ, ਉਹਦੀਆਂ ਤਿਆਰੀਆਂ ਵੀ ਚੱਲ ਰਹੀਆਂ ਨੇ ਔਰ ਬਹੁਤ ਵੱਡੀ ਤਾਦਾਦ ਦੇ ਵਿੱਚ ਰਵਾਇਤੀ ਪਾਰਟੀਆਂ ਤੋਂ ਹਰ ਰੋਜ਼ ਸੈਂਕੜੇ ਦਰਜਨਾਂ ਲੋਕ ਜਿਹੜੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਰਹੇ ਆ। ਸੋ ਵੱਡੀਆਂ ਤਿਆਰੀਆਂ ਚੱਲ ਰਹੀਆਂ।
Thank you.
2 ਸਾਲਾਂ ਦੀ ਭਗਵੰਤ ਮਾਨ ਜੀ ਦੀ ਕਾਰਗੁਜ਼ਾਰੀ ਔਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ, ਅੱਜ ਉਸ ਨੂੰ ਬੂਰ ਪੈ ਰਿਹਾ। ਪਿਛਲੇ 2 ਸਾਲਾਂ ਦੇ ਵਿੱਚ ਖਾਸ ਕਰ ਮੈਨੂੰ ਗੁਰਦਾਸਪੁਰ ਤੇ ਮਾਣ ਹੈ ਕਿ ਸਾਡੇ ਮੰਤਰੀ ਜੀ, ਸਾਡੇ ਵਿਧਾਇਕ ਔਰ ਸਾਰੇ ਹੀ ਸਾਡੇ ਹਲਕਾ ਇੰਚਾਰਜ ਦਿਨ ਰਾਤ 2 ਸਾਲ ਮਿਹਨਤ ਕੀਤੀ ਆ, ਪਾਰਟੀ ਦੇ ਪ੍ਰੋਗਰਾਮ ਤੇ ਪਾਲਿਸੀਜ਼ ਲੋਕਾਂ ਤੱਕ ਪਹੁੰਚਾਈਆਂ ਨੇ ਔਰ ਅੱਜ ਲੋਕਾਂ ਦੇ ਵਿੱਚ ਇੱਕ ਇਹੋ ਜਿਹੀ ਮੈਂ ਸਮਝਦਾ ਫੀਲਿੰਗ ਆ ਗਈ ਆ, ਮੰਤਰੀ ਜੀ ਕਟਾਰੂਚੱਕ ਸਾਹਿਬ, ਕਿ ਲੋਕ ਕਹਿੰਦੇ ਨੇ ਵੀ ਜਿਹੜੀ 2022 'ਚ ਗਲਤੀ ਹੋ ਗਈ ਆ, ਅਸੀਂ 24 'ਚ ਰਿਪੀਟ ਨਹੀਂ ਕਰਨੀ। ਲੋਕੀ ਉਸ ਗਲਤੀ ਨੂੰ ਸੁਧਾਰਨ ਲਈ ਤਿਆਰ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਕਿਉਂ ਇਸ ਮਿੱਟੀ ਨਾਲ ਜੁੜਿਆ ਇੱਕ ਆਮ ਸਧਾਰਨ ਘਰ ਚੋਂ ਬੂਥ ਲੈਵਲ ਤੋਂ ਉੱਠ ਕੇ ਅਮਨ ਸ਼ੇਰ ਸਿੰਘ ਕਲਸੀ ਹਿੰਦੁਸਤਾਨ ਦੀ ਜਿਹੜੀ ਔਗਸਟ ਬਾਡੀ ਆ ਲੋਕ ਸਭਾ, ਉਹਦੇ 'ਚ ਜਾ ਕੇ ਗੁਰਦਾਸਪੁਰ ਪਾਰਲੀਮੈਂਟ ਹਲਕੇ ਦੇ ਲੋਕਾਂ ਦੇ ਜਜ਼ਬਾਤਾਂ ਦੀ ਤਰਜਮਾਨੀ ਕਰੇਗਾ।
Thank you.
ਗਿਣਤੀ ਦੇ ਵਿੱਚ ਸਾਰੇ ਜ਼ਿਲ੍ਹੇ ਵਿੱਚੋਂ ਸ਼੍ਰੀ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਦੇ ਨੋਮੀਨੇਸ਼ਨ ਦੇ ਉੱਤੇ ਇਹ ਇਕੱਠੇ ਹੋਏ ਨੇ। ਇਹ ਲੋਕਾਂ ਦਾ ਪਿਆਰ ਦਾ ਫਤਵਾ ਔਰ ਤੁਸੀਂ ਦੇਖ ਰਹੇ ਹੋ ਕਿ ਬਹੁਤ ਵੱਡੇ ਕਾਫਲੇ ਦੇ ਵਿੱਚ ਔਰ ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕ ਆਏ ਨੇ। ਉਹਨਾਂ ਦਾ ਪਿਆਰ ਹੈ ਸ਼ੈਰੀ ਕਲਸੀ ਜੀ ਨਾਲ। ਸਾਰੇ ਹਲਕਾ ਇੰਚਾਰਜ, ਸਾਡੇ ਮੰਤਰੀ ਸਾਹਿਬ, ਸਾਡੇ ਐਮਐਲਏ ਸਾਹਿਬ ਬਿਲਕੁਲ ਤਿਆਰ ਬਰ ਤਿਆਰ। ਉਹਨਾਂ ਨੇ 2 ਸਾਲ ਪੂਰੀ ਮਿਹਨਤ ਕੀਤੀ ਹੈ। ਜੋ ਸਰਕਾਰ ਦੀ ਨੀਤੀ ਹੈ, ਸਰਕਾਰ ਦੀ ਨੀਤੀ ਤੋਂ ਲੋਕ ਖੁਸ਼ ਨੇ, ਤੇ ਨੀਤੀ ਤੋਂ ਖੁਸ਼ ਹੋ ਕੇ ਲੋਕ ਆਮ ਆਦਮੀ ਪਾਰਟੀ ਨਾਲ ਜੁੜੇ ਨੇ। ਸੋ ਇਹ ਸਾਰਾ ਜਿਹੜਾ ਇਹ ਸਾਰਾ ਸਿਹਰਾ ਜਿਹੜਾ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਜਾਂਦਾ ਹੈ, ਜਿਨ੍ਹਾਂ ਨੇ ਦਿਨ ਰਾਤ ਕਰਕੇ ਇੱਕ ਲੋਕਾਂ ਦੀ ਸੇਵਾ ਕੀਤੀ ਹੈ ਔਰ ਸਾਨੂੰ ਵੀ ਉਹਨਾਂ ਨਾਲ ਪ੍ਰੇਰਿਤ ਕੀਤਾ। ਸੋ ਅੱਜ ਤੁਸੀਂ ਦੇਖਿਆ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਆਪਣੇ ਕਾਫਲੇ ਦੇ ਰੂਪ ਵਿੱਚ ਬਿਨਾਂ ਬੁਲਾਏ ਸ਼ੈਰੀ ਜੀ ਨੂੰ ਆਸ਼ੀਰਵਾਦ ਦੇਣ ਵਾਸਤੇ ਆਏ ਨੇ। ਮੈਂ ਸਮਝਦਾ ਕਿ ਇਹੀ ਫਤਵਾ ਸ਼ੈਰੀ ਜੀ ਦੇ ਜਿੱਤ ਦਾ ਔਰ ਮੈਂ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜੇ ਵੱਡੀ ਗਿਣਤੀ ਦੇ ਵਿੱਚ ਜਿਨ੍ਹਾਂ ਨੇ ਅੱਜ ਕਵਰ ਕੀਤਾ ਔਰ ਵਰਦੀ ਧੁੱਪ ਦੇ ਵਿੱਚ ਸਾਰਾ ਸਾਰਾ ਟਾਈਮ ਕਾਫਲੇ ਦੇ ਨਾਲ ਰਹੇ।
ਅੱਜ ਸਾਡੇ ਜੋ ਆਮ ਆਦਮੀ ਪਾਰਟੀ ਦੇ ਲੋਕ ਸਭਾ ਤੋਂ ਕੈਂਡੀਡੇਟ ਨੇ, ਬਟਾਲੇ ਤੋਂ ਸਾਡੇ ਐਮਐਲਏ ਨੌਜਵਾਨ ਆਗੂ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਉਹਨਾਂ ਨੇ ਅੱਜ ਨੋਮੀਨੇਸ਼ਨ ਫਾਈਲ ਕੀਤੇ ਆ ਔਰ ਨੌਵੇਂ ਹਲਕਿਆਂ ਦੇ ਨੁਮਾਇੰਦੇ ਜਿਹੜੇ ਉਹਨਾਂ ਦੇ ਨਾਲ ਅੱਜ ਅਸੀਂ ਇੱਥੇ ਆਏ ਸੀਗੇ। ਔਰ ਰਾਹ ਦੇ ਵਿੱਚ ਇੰਨਾ ਵੱਡਾ ਹੁੰਗਾਰਾ ਜਿਹੜਾ ਵਾ ਉਹ ਅੱਜ ਦੇਖਣ ਨੂੰ ਮਿਲਿਆ, ਜਦੋਂ ਬਟਾਲੇ ਤੋਂ ਸ਼ੁਰੂ ਹੋਏ, ਧਾਰੀਵਾਲ ਤੋਂ ਆਉਂਦੇ ਹੋਏ, ਮੇਰੇ ਹਲਕੇ ਤੋਂ ਪਾਸ ਕਰਦੇ ਹੋਏ ਗੁਰਦਾਸਪੁਰ ਪਹੁੰਚੇ ਆ ਔਰ ਸੈਂਕੜੇ ਗੱਡੀਆਂ ਦਾ ਕਾਫਲੇ ਔਰ ਨੌਜਵਾਨਾਂ ਵਿੱਚ ਖਾਸ ਕਰਕੇ ਉਤਸ਼ਾਹ ਜਿਹੜਾ ਵਾ ਉਹ ਵੇਖਦਿਆਂ ਬਣ ਰਿਹਾ ਸੀਗਾ। ਸੋ ਇਸ ਗੱਲ ਤੋਂ ਜਿਹੜਾ ਵਾ ਉਹ ਸਿੱਧ ਹੁੰਦਾ ਕਿ ਆਮ ਆਦਮੀ ਪਾਰਟੀ ਜਿਹੜੀ ਆ ਬੜੀ ਵੱਡੀ ਲੀਡ ਨਾਲ ਲੋਕ ਸਭਾ ਗੁਰਦਾਸਪੁਰ ਜਿੱਤ ਪ੍ਰਾਪਤ ਕਰ ਰਹੀ।
ਸੇਖਵਾਂ ਸਾਹਿਬ, ਲੋਕ ਇਹ ਜਾਣਨਾ ਚਾਹ ਰਹੇ ਆ ਕਿ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੀ ਅਗਲੇ ਦਿਨਾਂ ਦੇ ਵਿੱਚ ਪੰਜਾਬ 'ਚ ਪ੍ਰਚਾਰ ਕਰਨ ਆ ਰਹੇ ਔਰ ਖਾਸ ਤੌਰ ਤੇ ਗੁਰਦਾਸਪੁਰ ਕਦੋਂ ਆ ਰਹੇ ਆ ਜੀ, ਦੱਸ ਦਿਓ।
ਉਹਨਾਂ ਦਾ ਜਲਦੀ ਪਲਾਨ ਬਣ ਰਿਹਾ ਵਾ, ਪਾਈਪਲਾਈਨ 'ਚ ਅਜੇ ਡੇਟਸ ਫਾਈਨਲਾਈਜ਼ ਨਹੀਂ ਹੋਈਆਂ, ਪਰ ਮੈਂ ਇਹ ਤੁਹਾਨੂੰ ਜ਼ਰੂਰ ਦੱਸਣਾ ਚਾਹਾਂਗਾ ਕਿ ਸਾਡੇ ਮੁੱਖ ਮੰਤਰੀ ਔਰ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਸਰਦਾਰ ਭਗਵੰਤ ਸਿੰਘ ਜੀ ਮਾਨ 16 ਤਰੀਕ ਨੂੰ ਕਾਦੀਆਂ ਵਿਖੇ ਜਿਹੜਾ ਵਾ ਉਹ ਜ਼ਰੂਰ ਪਹੁੰਚ ਰਹੇ ਆ ਔਰ ਮੈਂ ਸਾਰਿਆਂ ਨੂੰ ਅਪੀਲ ਵੀ ਕਰਾਂਗਾ ਕਿ ਵੱਡੀ ਗਿਣਤੀ ਵਿੱਚ ਉੱਥੇ ਜ਼ਰੂਰ ਪਹੁੰਚੋ ਔਰ ਸੀਐਮ ਸਾਹਿਬ ਦੇ ਵਿਚਾਰ ਸੁਣੋ।